اٿا پر آو جيڪر نون پٽي گهيان يان تمام آماڻي پلي ਚੱਪਾਂ ਦਾ ਚੱਪ ਕੇ ਕੋਈ ਗੱਲ ਕਰਦਾ ਰੋਲ ਰੋਲ ਆ ਜਾ ਆ ਜਾ ਹੋਰ ਹੋਰ ਉਹ ਇਧਰ ਆ ਗਿਆ ਮੀਨ ਚੱਲ ਰੋਲ ਰੋਲਾ ਹਾਂਜੀ ਅ ਜੀ ਸਰ ਕੀ ਨਾਮ ਹੈ ਔਰ ਅੱਜ ਫਿਰ ਆਪ ਜੋ ਯਾਹਾਂ ਪੇ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਮੇਰਾ ਨਾਮ ਜਸਵੰਤ ਸਿੰਘ ਆ ਜੀ ਮੈਂ ਮੋਗੇ ਦਾ ਰਹਿਣ ਵਾਲਾ ਮੇਰਾ ਪਿੰਡ ਬਸੇ ਪਾਸੇ ਘੜਿਆ ਰੈਸ਼ਵਰੀ ਮੋਗੇ ਰੱਖੀ ਹੋਈ ਆ ਮੈਂ ਇੱਥੇ 10 ਤਰੀਕ ਨੂੰ ਆਪਣੀ ਵਾਈਫ ਨੂੰ ਦਾਖਲ ਕਰਾਇਆ ਸੀਗਾ ਇਸ ਏਜੀਆਈ ਹਸਪੀਟਲ ਔਰਸੰਦ ਵਿੱਚ ਉਸ ਦੀ ਇਲਾਜ ਦੇ ਦੌਰਾਨ 19 ਤਰੀਕ ਨੂੰ ਉਸ ਦੀ ਮੌਤ ਹੋ ਗਈ ਆ ਮੌਤ ਤੋਂ ਬਾਅਦ ਮੈਂ ਉਸ ਦੀ ਜਿਹੜੀ ਬੋਡੀ ਆ ਉਸੇ ਮੌਸਤਰੀ ਚ ਰੱਖ ਕੇ ਗਿਆ ਤੇ ਮੇਰੇ ਬੱਚਿਆਂ ਨੇ ਬਾਹਰ ਆਉਣਾ ਸੀਗਾ ਤੇ ਮੈਂ ਉਹ ਤੇ ਵਾਸਤੇ ਉਹਨੂੰ 22 ਤਰੀ ਨੂੰ ਆਕੇ ਤੇ ਮੈਂ ਜੋ ਬੋਡੀ ਲੈਣਾ ਤੇ ਮੇਰੀ ਬਡੀ ਇਸੇ ਵੈਰੀ ਕੁ ਮੇਰੀ ਬੋਡੀ ਇਸੇ ਗਾਇਬ ਸੀਗੀ ਜਾਂ ਇਹਨਾਂ ਨੇ ਪੁੱਛਿਆ ਤੇ ਇਹਨਾਂ ਨੇ ਕੋਈ ਸੰਤੁਸ਼ਟੀ ਵਾਲਾ ਜਵਾਬ ਨਹੀਂ ਦਿੱਤਾ ਮੇਰੀ ਤਾਂ ਹੁਣ ਇਹ ਮੰਗ ਇਹਨਾਂ ਦੀ ਵੀ ਜਿਹੜਾ ਮੇਰਾ ਇਹਨਾਂ ਨੇ ਮੈਂ ਇਥੇ ਪੁਲਿਸ ਕੋਲ ਅਸੀਂ ਐਫ ਆਈ ਆਰ ਦਰਜ ਕੀਤੀ ਉਹਨਾਂ ਨੇ ਗਲਤ ਦਰਜ ਕਰਜ ਕਰ ਦਿੱਤੀ ਆ ਉਹਨਾਂ ਨੇ ਗਲਤ ਦਰਜ ਹੋਈ ਹੈ ਗਲਤ ਕਿਦਾਂ ਗਿਆ ਫਿਰ ਉਹ ਚੋਤਾਵ ਤੇ ਕਰ ਦਿੱਤੀ ਇਹਨਾਂ ਨੇ ਜਾਂ ਕਿ ਜਿਹੜਾ ਇਹਦਾ ਜ਼ਿੰਮੇਵਾਰ ਮੈਨੇਜਮੈਂਟ ਆ ਹਸਪੀਟਲ ਆ ਮੈਂ ਜਿਹੜਾ ਪੈਸੇ ਲੈਂਦਾ ਜਿਹੜਾ ਜਿੰਨੇ ਆਮਦਨ ਆ ਜਿਹੜਾ ਭਲੇ ਤੁਸੀਂ ਚਾਹਦੇ ਹੋ ਕਿ ਬਾਈ ਨੇਮ ਜਿਹੜੀ ਬਾਈ ਨੇਮ ਆ ਹਸਪੀਟਲ ਤੇ ਉੱਤੇ ਅਫਾਇਰ ਕਰ ਹੋਣੀ ਚਾਹੀਦੀ ਆ ਕੀ ਲੱਗਦਾ ਕੀ ਦੀ ਗਲਤੀ ਸੀ ਉੱਤੇ ਮੌਕੇ ਤੇ ਜਿਹੜਾ ਬੰਦਾ ਸੀ ਜਿਹੜਾ ਤੁਹਾਨੂੰ ਜਾਣਦਾ ਹੀ ਹੋਊਗਾ ਜਾਂ ਕੋਈ ਪਤਾ ਕਿਸੇ ਦਾ ਨਾਮ ਹੈਗਾ ਜਿਹੜਾ ਤੁਸੀਂ ਦੱਸ ਸਕਦੇ ਹੋ ਜਿਹੜਾ ਬਾਈ ਨੇਮ ਅਗਲੇ ਕਰਤਾ ਤਨ ਬੱਚੇ ਨਹੀਂ ਮੈਂ ਕਿਸੇ ਨਾਮ ਮੈਨੇਜਮੈਂਟ ਕੋ ਸਾਡੇ ਕੋਲ ਹੀ ਨਹੀਂ ਆਏ ਜੀ ਇਹਦਾ ਇੱਥੇ ਇੱਕ ਮਲਾਜਮ ਗਿਆ ਆ ਰਿਹਾ ਸੀ ਜਦੋਂ ਆਏ ਹੱਥ 22 23 ਨੂੰ ਇੱਕ ਦਿਨ ਦੇ ਪੈਸੇ ਪਹਿਲਾਂ ਜਮਾ ਸੀ ਦੋ ਦਿਨ ਦੇ ਵਿੱਚ ਕਰਵਾ ਕੇ ਸਭ ਜਦੋਂ ਸਾਡੀ ਐਂਬੂਲੈਂਸ ਗੇਟਮੂਰੇ ਜਾ ਕੇ ਲਾ ਦਿੱਤੀ ਜੋ ਸਾਨੂੰ ਚਕਾਉਣ ਲੱਗਾ ਮਲਾਜਮ ਤੇ ਉਹਨੂੰ ਆਖਿਆ ਮੈਂ ਉਹ ਤਮਾਰ ਬਾਕਸ ਨੇ ਬਕਸ ਦੋ ਮੋਹਸਟਰੀਆਂ ਉਹ ਤਲਾ ਬਕਸਾਂ ਨੇ ਖੋਲਿਆ ਮੈਂ ਕਿਹਾ ਸਾਡੀ ਉੱਤੇ ਨਹੀਂ ਸਾਡੀ ਲੋਚ ਥੱਲੇ ਨਛੇ ਥੱਲੇ ਪਈ ਹੈ ਬੋਡੀ ਥੱਲਾ ਖੋਲ ਕੇ ਵੇਖਿਆ ਵਿਹਲਾ ਪਿਆ ਸੀ ਸਾਡੀ ਤਾਂ ਉਹਦੀ ਭਾਜੀ ਬਣੀ ਉਹਦਾ ਉਤਲੀ ਮੈ ਖੁਤਰੀ ਸਾਡੀ ਹੈ ਹੀ ਨਹੀਂ ਬੋਡੀ ਆਣੀ ਬੋਡੀਆਂ ਕਿਦੋਂ ਖੁਰਦ-ਬੁਰਦ ਕਰਦੀ ਆ ਜੀ ਦੂਜੀ ਬੋਡੀ ਸੀ ਉਹੀ ਬਾਅਦ ਚ ਦੂਜੀ ਪਾਰਟੀ ਆ ਕੇ ਲੈ ਗਈ ਉੱਥੇ ਹੁਣ ਕੁਝ ਵੀ ਨਹੀਂ ਆ ਚੰਡੀਗੜ੍ਹ ਵੀ ਜਾ ਕੇ ਆਏ ਉੱਥੇ ਕੀ ਹੋਇਆ ਵਾ ਹਮਰ ਰਾਸ਼ਟਰ ਸਾਥੇ ਗਏ ਸੀ ਕਿ ਵੀ ਸਾਡੀ ਕੋਈ ਸੁਣਵਾਈ ਹੋਵੇ ਉਹਨਾਂ ਨੇ ਆਪਣੇ ਤੌਰ ਤੇ ਨੋਟਸ ਕੱਢੇ ਹੋਏ ਸਾਰਿਆਂ ਨੂੰ ਕਾਰਵਾਈ ਚੱਲ ਰਹੀ ਆ ਵੇਖੋ ਕੀ ਕਰਦੇ ਆ ਜੀ ਹਾਂ ਦੇਖ ਜੀ ਜਾਣੇ ਕੀ ਆ ਇਸ ਤਰ੍ਹਾਂ ਜੀ ਕਿਹੋ ਜੀ ਕਾਰਵਾਈ ਅਸੀਂ ਤਾਂ ਕਾਰਵਾਈ ਚਾਹੀਦੀ ਆ ਵੀ ਜਿਹੜਾ ਜੀ ਮੈਨੇਜਮੈਂਟ ਆ ਜੀ ਦੇ ਜਿਹਦਾ ਪ੍ਰਬੰਧ ਚੱਲਦਾ ਉਹ ਉਹਦੇ ਤੇ ਪਰਚਾ ਹੋਣਾ ਚਾਹੀਦਾ ਉਹਨਾਂ ਨੂੰ ਪਤਾ ਲੱਗੇ ਵੀ ਇੱਕ ਕਿ ਉਹਨਾਂ ਨੇ ਕਿੱਥੇ ਖੁਰਦਬਦ ਕੀਤੀ ਸਾਨੂੰ ਉਹਦਾ ਕੋਈ ਸਬੂਤ ਹੋਣਾ ਚਾਹੀਦਾ ਕਿ ਕੌਣ ਲੈ ਗਿਆ ਕੌਣ ਕਿੱਧਰ ਗਈ ਹੈ ਤੇਰੇ ਨਾਲ ਪਰਚਾ ਕਿਹਦੇ ਤੇ ਕੀਤਾ ਹੈ ਪਰਚਾ ਕਿਹਨਾਂ ਤੇ ਕਰਦਾ ਹੈ ਪਰਚਾ ਇਹਨਾਂ ਦੇ ਮੁਲਾਜ਼ਮਾਂ ਤੇ ਕਰ ਦਿੰਦਾ ਪਤਾ ਨਹੀਂ ਮੁਲਾਜ਼ਮ ਮੁੰਡੇ ਹੈਗੇ ਤਾਂ ਅਸੀਂ ਤਾਂ ਸਾਰਿਆਂ ਨੂੰ ਜਾਣਦੇ ਵੀ ਨਹੀਂ ਹੈ ਤਾਂ ਜਿਹੜੀਆਂ ਹਸਤੀਆਂ ਹੈਗੀਆਂ ਉਹ ਇਸ ਵਕਤ ਕਿੱਥੇ ਹੈਗੀਆਂ ਤੁਹਾਨੂੰ ਮਿਲੀਆਂ ਜਾਂ ਨਾ ਸਾਨੂੰ ਕੋਈ ਹਸਤੀਆਂ ਨਹੀਂ ਮਿਲੀਆਂ ਕੋਈ ਆਂਦੇ ਕਹੀ ਜਾਂਦੇ ਤੁਹਾਡਾ ਡੀਐਨਏ ਟੈਸਟ ਕਰਾ ਸਾਨੂੰ ਤੋਂ ਦਿਨ ਨਾਲ ਮਦਦ ਨਹੀਂ ਸਹੀ ਤਾਂ ਬਾਡੀ ਹਸਪੀਟਲੋਂ ਤੇ ਗਿਆ ਹਸਪੀਟਲ ਤੋਂ ਲੈਣੀ ਹੈ ਅਸੀਂ ਕੋਈ ਨਾ ਨਾ ਤਾਂ ਹੋਰ ਬਾਈ ਹੋਰ ਕਿਸੇ ਨੇ ਦੇਖਿਆ ਤੇਰਾ ਸਾਡੇ ਮੂੰਹੇ ਗੱਲਾਂ ਪਾਉਂਦੇ ਅਸੀਂ ਹਸਪੀਟਲੋਂ ਬੋਡੀ ਦੇ ਕੇ ਹਸਪੀਟਲੋਂ ਬੋਡੀ ਲੈਣੀ ਹੈ ਇਹਨਾਂ ਤੋਂ ਮਤਲਬ ਜਵਾਬ ਮੰਗਣਾ ਹੈ ਇਸ ਗੱਲ ਦਾ ਕਿ ਸਾਡੀ ਬੋਡੀ ਕਿਈ ਕਿੱਥੇ ਸਾਡਾ ਤਾਂ ਇਹ ਗੱਲ ਆ ਵੀ ਇਥੋਂ ਤੀਕਾ ਵੀ ਤਸਕਰੀ ਕੀਤੀ ਇਹਨਾਂ ਨੇ ਉਹਦੇ ਅੰਗ ਚੋਰੀ ਕਰ ਲਿਆ ਤੇ ਬੋਡੀ ਨੂੰ ਖੁਰਦ-ਬਰਦ ਕਰ ਦਿੱਤਾ ਅੱਜ ਤੁਸੀਂ ਆਇਓ ਕੀ ਹੋਰ ਤਸਕਰੀ ਕਰਨ ਮਤਲਬ ਅੱਜ ਤਾਂ ਮੈਂ ਕੋਈ ਤੂੰ ਉਹਨਾਂ ਨਾਲ ਗੱਲਬਾਤ ਮੈਂ ਤਾਂ ਉਹਦੇ ਉਹਦੇ ਜੀ ਰਿਕਾਰਡ ਲੈਣ ਆਇਆ ਵੀ ਜਿਹੜੀ ਦੱਸੋ ਰਿਕਾਰਡ ਲੈਣ ਆਇਆ ਸੀ ਅੰਦਰ ਮਿਲੇ ਹੁਣ ਤੁਸੀਂ ਕਿਨੂੰ ਅੰਦਰ ਮਿਲੇ ਡਾਕਟਰ ਨੂੰ ਜੀਆ ਤੁਸੀਂ ਨਹੀਂ ਕਿਸੇ ਨਾਲ ਮਿਲ ਕੋਈ ਅਸੀਂ ਡਾਕਟਰ ਨਾਲ ਨਹੀਂ ਮਲੇ ਅਸੀਂ ਤਾਂ ਅਜੇ ਸਾਡਾ ਆਫਜ਼ਾਬ ਦੇ ਪ੍ਰਬੰਧ ਸਾਡਾ ਐਤਵਾਰ ਨੂੰ ਅੰਤਮ ਰਾਸਾ ਤੇ ਭੋਗ ਪੈਣਾ ਉਸ ਤੋਂ ਬਾਅਦ ਵਿੱਚ ਘਰ ਘਰਾਂਗੇ ਜੀ ਲਿਆਂ ਦਾ ਇਹ ਠੀਕ ਹੈ ਠੀਕ ਹੈ ਠੀਕ ਠੀਕ ਸੇ ਘਰਸ਼ਪ ਕਾਉਂਸਲ ਆਰਗੇਨਾਈਜੇਸ਼ਨ ਵਾ ਵੈਸੀ ਵੈਸੀ ਗੱਲ ਰਹਿੰਦੀ ਪੰਜਾਬ ਸਟੇਟ ਹਿਊਮਨ ਰਾਈਟ ਕਮਿਸ਼ਨ ਦੇ ਵਿੱਚ ਲੈ ਕੇ ਗਏ ਆ ਅਸੀਂ ਕੱਲ ਪਰਸੋਂ ਸਾਡੇ ਸੰਪਰਕ 'ਚ ਕੇਸ ਆਇਆ ਸੀਗਾ ਅਸੀਂ ਇਹਨਾਂ ਨੂੰ ਲੈ ਕੇ ਚੰਡੀਗੜ੍ਹ ਪੰਜਾਬ ਦੇ ਹਿਊਮਨ ਰਾਈਟਸ ਕਮਿਸ਼ਨ 'ਚ ਗਏ ਤੇ ਉੱਥੇ ਜਾ ਕੇ ਫੌਰੀ ਤੌਰ ਤੇ ਆਹ ਕਾਰਵਾਈ ਕਰਾਈ ਆ। ਇਹਦੇ ਵਿੱਚ ਡਿਪਟੀ ਕਮਿਸ਼ਨਰ ਲੁਧਿਆਣਾ, ਹੈਲਥ ਸੈਕਟਰੀ ਪੰਜਾਬ, ਪੁਲਿਸ ਕਮਿਸ਼ਨਰ ਪੰਜਾਬ ਇਹਨਾਂ ਸਾਰਿਆਂ ਨੂੰ ਨੋਟਿਸ ਇਸ਼ੂ ਹੋਇਆ। ਇਹਨਾਂ ਤੋਂ 24 ਘੰਟਿਆਂ ਦੇ ਵਿੱਚ ਰਿਪੋਰਟ ਮੰਗੀ ਗਈ ਹੈ। ਕਿੰਨੇ ਘੰਟੇ ਹੋ ਚੁੱਕੇ? ਤੇ ਇਹ ਦੀ ਅਸੀਂ ਕੱਲ ਗਏ ਸੀਗੇ ਤੇ ਹੁਣ ਠੀਕ ਆ ਅੱਜ ਛੁੱਟੀ ਆ ਗਈ ਆ ਜਿਵੇਂ ਤੇ ਤਾਂ ਕਰਕੇ ਇੱਕ ਦਿਨ ਡਿਲੇ ਹੋ ਗਿਆ। ਪੰਜਾਬ ਸਟੇਟ ਹਿਊਮਨ ਰਾਈਟਸ ਕਮਿਸ਼ਨ ਕਰਨੀਓ ਇਹਨਾਂ ਤੋਂ ਰਿਪੋਰਟ ਲੈ ਕੇ ਅਗਲੀ ਕਾਰਵਾਈ ਕੀਤੀ ਜਾਣੀ ਹੈ ਜੀ ਉਹਨਾਂ ਨੇ ਕੱਲ ਇਹਨਾਂ ਨੂੰ ਵਿਸ਼ਵਾਸ ਦਿਵਾ ਦਿੱਤਾ ਸੀ ਵੀ ਹਰ ਤਰੀਕੇ ਦੀ ਜੋ ਅਨੁਸ਼ਾਸਨਿਕ ਕਾਰਵਾਈ ਸੰਵਿਧਾਨਿਕ ਤੌਰ ਤੇ ਬਣਦੀ ਹੈ ਉਹ ਹੋਣੀ ਹੋਣੀ ਪਰ ਇਹਦੇ ਵਿੱਚ ਜਿਹੜੀ ਮੇਨ ਪ੍ਰੋਬਲਮ ਹੈ ਨਾ ਜਿਹੜੀ ਕਿ ਸਾਡੇ ਲਈ ਬਹੁਤ ਚਿੰਤਾ ਦਾ ਵਿਸ਼ਾ ਹੈ ਆ ਮੇਰੇ ਕੋਲ ਦੋ ਪਰਚੇ ਹੈ ਜੀ ਜੀ ਇੱਕ ਪਰਚਾ ਤਾਂ ਇਹ ਹੀ ਹੈ ਇਹਨਾਂ ਵਾਲਾ ਜਿਹਦੇ ਵਿੱਚ 72 ਸਾਲ ਦੀ ਲੇਡੀ ਦੀ ਇੱਥੇ ਮਰੀਜ਼ ਆਉਂਦਾ ਇਲਾਜ ਕਰਾਉਣ ਵਾਸਤੇ ਹਸਪਤਾਲ ਦੇ ਵਿੱਚ ਡਾਕਟਰ ਨੂੰ ਧਰਤੀ ਤੇ ਦੂਜਾ ਰੱਬ ਕਿਹਾ ਜਾਂਦਾ ਇਹਦੇ ਕੋਲੇ 10 ਦਿਨ ਪਹਿਲਾਂ ਮਰੀਜ਼ ਚੱਲ ਕੇ ਆਉਂਦਾ ਇਲਾਜ ਕਰਾਉਣ ਵਾਸਤੇ 10 ਦਿਨ ਬਾਅਦ ਇਹ ਡਿਕਲੇਅਰ ਕਰ ਦਿੰਦਾ ਡੈਥ ਹੋ ਸਾਨੂੰ ਨਹੀਂ ਪਤਾ ਕਿਵੇਂ ਹੋਈ ਕੌਜ਼ ਆਫ ਡੈਥ ਇਹਨਾਂ ਨੇ ਬਣਾਇਆ ਜੋ ਇਹਨਾਂ ਨੇ ਕਹਿਤਾ ਅਸੀਂ ਮੰਨ ਲਿਆ ਡੈਥ ਤੋਂ 1 ਘੰਟੇ ਤੱਕ ਪਰਿਵਾਰ ਉਹ ਬਾਡੀ ਦੇ ਨਾਲ ਹਾਂ ਮਨ ਲਓ ਅਗਰ ਬਾਡੀ ਦੇ ਵਿੱਚ ਕੋਈ ਗਲਤ ਇੰਜੈਕਸ਼ਨ ਕੀਤਾ ਗਿਆ ਜਾਂ ਗਲਤ ਮੈਡੀਸਨ ਦਿੱਤੀ ਗਈ ਉਹਦਾ ਰਿਐਕਸ਼ਨ ਸਮਾਪਤ ਆ ਕੇ ਵੀ ਆਉਂਦਾ ਉਹਨੇ ਸਵਾਲ ਖੜਾ ਹੁੰਦਾ ਤੁਹਾਡੇ ਵੀ ਮਨਾਂ 'ਚ ਸਵਾਲ ਆਊਗਾ ਵੀ 1 ਘੰਟੇ ਦਾ ਵਿਚਾਰੇ ਬਾਡੀ ਕੋਲ ਰਹੇ 1 ਘੰਟੇ ਬਾਅਦ ਚਲੇ ਗਏ ਬਾਡੀ ਇਹਨਾਂ ਨੇ ਪੈਕ ਕਰਾਈ ਪੈਕ ਕਰਾ ਕੇ ਫਰੀਜ਼ਰ ਦੇ ਵਿੱਚ ਮੋਰਚਲੇ 'ਚ ਦਿਖਾ ਦਿੱਤੀ ਹੁਣ ਉਸ ਤੋਂ ਬਾਅਦ ਬਾਡੀ ਨਹੀਂ ਮਿਲੀ ਇੱਥੇ ਕੀ ਸਵਾਲ ਉੱਠਦਾ ਇਹਦੇ ਵਿੱਚ ਕੀ ਇਨਸਟ੍ਰਕਸ਼ਨ ਦੀ ਲੋੜ ਹੈ ਕਿਹੜੀ ਇਨਵੈਸਟੀਗੇਸ਼ਨ ਕਰਨੀ ਆ ਪੁਲਿਸ ਨੇ ਤੇ ਪੁਲਿਸ ਨੇ ਪਰਚਾ ਕੀ ਦਰਜ ਕੀਤਾ ਕੀ ਔਰੀਜਨ ਹਸਪਤਾਲ ਸਬੰਧਿਤ ਸਟਾਫ ਅਤੇ ਐਡਮਿਨਿਸਟ੍ਰੇਸ਼ਨ ਕੋਈ ਨਾਮ ਨਹੀਂ ਕੁਛ ਨਹੀਂ ਕੋਈ ਨਾਮ ਨਹੀਂ ਕੋਈ ਕਸੂਰਵਾਰ ਨਹੀਂ ਹਸਪਤਾਲ ਖੁੱਲਾ ਡਾਕਟਰ ਕੈਬਨ ਚ ਬੈਠਾ ਹੈ ਪੈਸੇ ਵਟ ਰਿਆ ਲੁੱਟ ਖਸੁੱਟ ਜਾਰੀ ਹੈ ਅਸੀਂ ਠੱਕੇ ਖਾ ਰਹੇ ਹਾਂ ਇਹਨਾਂ ਦੇ ਬੱਚੇ ਕੈਨੇਡਾ ਤੋਂ ਆਏ ਹੋਏ ਆ ਕੈਨੇਡਾ ਤੋਂ ਬੱਚੇ ਆਏ ਆ ਉਹ ਸਨਸਕਾਰ ਕਰਨ ਵਾਸਤੇ 500 ਬੰਦਾ ਖੜਾ ਪਿੰਡ ਦੇ ਵਿੱਚ ਜਦ ਤਣੇ ਨਾਲ ਦੀ ਡੈਥ ਹੋਈ ਹੈ ਕੋਈ ਸੁਣਵਾਈ ਨਹੀਂ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਮਤਲਬ ਇੱਕ ਤਾਂ ਪਰਚਾ ਇਹ ਹੋ ਗਿਆ ਜਿਹਦੇ ਵਿੱਚ ਕਿਸੇ ਨੂੰ ਕਸੂਰਵਾਰ ਨਹੀਂ ਬਣਾਇਆ ਇੱਕ ਆ ਪਰਚਾ ਮੇਰੇ ਕੋਲੇ ਜੀ ਉਹ ਵੀ ਸਰਪੰਚ ਦੇ ਇਹ ਇਹ ਹੈਗਾ ਜੀ ਸਾਡਾ ਸਦਰ ਖਾਲੇ ਦਾ 23 11 ਦਾ ਜੀ ਇਹਦੇ ਵਿੱਚ ਇੱਕ ਸਰਦਾਰ ਆ 65 ਸਾਲ ਦੇ ਬਜ਼ੁਰਗ ਆ ਗੁਰਵਿੰਦਰ ਸਿੰਘ ਹੂੰ ਉਹਨਾਂ ਨੇ ਇੱਕ ਫਲੈਟ ਬੁੱਕ ਕੀਤੇ ਸੀਗੇ 2 AGII ਇਨ ਪ੍ਰੋਪਰ ਲਿਮਟਿਡ ਵਾਲੇ ਜਿਹੜਾ ਇੱਥੇ ਪੱਕਾ ਵਾਲਾ ਰੋਡ ਤੇ ਫਲੈਟ ਬਣ ਰਹੇ ਆ ਜੀ ਉਸ ਬੰਦੇ ਕੋਲੇ ਫਲੈਟ ਲੈਣ ਨੂੰ 2 ਸਾਲ ਪੈਸੇ ਜਮ੍ਹਾਂ ਰਹੇ ਜਦੋਂ ਪੈਸੇ ਲੈ ਕੇ ਫਲੈਟ ਲੈਣਗੇ ਕੋਈ ਉਹ ਨਾਲ ਰੇਟ ਤੇ ਆਰਗੂਮੈਂਟ ਸੀਗੇ ਉਹਨੇ ਕਿਹਾ ਜੀ ਐਤਵਾਰ ਆਜੋ ਅਸੀਂ ਤੁਹਾਡਾ ਰੇਟ ਫਾਈਨਲ ਕਰ ਦਿਆਂਗੇ ਉੱਥੇ ਜਾ ਕੇ ਇੱਕ EMPLOYEES ਦੇ ਨਾਲ ਮਾਰੀ ਜੀ ਬਹਿਸ ਹੁੰਦੀ ਆ ਤੇ ਉੱਥੇ ਜਾ ਕੇ ਪੁਲਿਸ ਨੇ ਬਹਿਸ ਕਰਨ ਤੇ ਬਾਈ ਨੇਮ ਪਰਚਾ ਦਰਜ ਕੀਤਾ ਉਹ ਬੰਦੇ ਦੇ 65 ਸਾਲ 65 ਸਾਲ ਦੇ ਬਜ਼ੁਰਗ ਘਰੇ ਬੈਠੇ ਤੇ ਜਿਹੜਾ ਕੋਈ ਐਵੀਡੈਂਸ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਆ ਲਓ ਜੀ ਆ ਸਰਦਾਰ ਗੁਰਵਿੰਦਰ ਸਿੰਘ ਸੇਪੀ ਪਰਚਾ ਹੋ ਗਿਆ ਪਰਚਾ ਦਰਜ ਹੋ ਗਿਆ ਬੈਸਟ ਬੈਸਟ ਸਿਰਫ ਜਦ ਤੁਹਾਡੇ ਨਾਲ ਕੋਈ ਹਿੱਟਡ ਆਰਗੂਮੈਂਟਸ ਹੋਇਆ ਯਾਰ ਨਹੀਂ 7600 ਨਹੀਂ 6500 ਲੈਣਾ ਐਨੀ ਗੱਲ ਤੇ ਪੁਲਿਸ ਨੇ ਪਰਚਾ ਦਰਜ ਕਰਕੇ 1 ਮਹੀਨਾ ਹੋ ਗਿਆ ਔਰ ਸਭ ਤੋਂ ਵੱਡੀ ਹੈਰਾਨੀ ਮੈਂ ਤੁਹਾਨੂੰ ਦੱਸਣੀ ਆ ਤੁਸੀਂ ਹੈਰਾਨ ਹੋ ਜਾਓਗੇ ਕਿ ਮੇਰੇ ਕੋਲੇ ਅਪਰੂਵ ਨੇ ਸਾਰੇ ਆ ਨੰਬਰ ਦੇਖਿਓ ਜੀ ਕਿਹਦੇ ਆ ਹਲੋ ਜੀ ਮਨੀਸ਼ ਸਤੋਧਿਆ ਮੈਂ ਤੁਹਾਨੂੰ ਨੰਬਰ ਚੈਟ ਸਾਰਾ ਕੁਝ ਮੇਰੇ ਕੋਲ ਅਵੇਲੇਬਲ ਹੈ ਮੈਂ ਤੁਹਾਨੂੰ ਇਹ ਦੱਸਦਾ ਕਿ ਇਸ ਪਰਚੇ ਦੇ ਵਿੱਚ ਉਹ ਸਾਡੇ ਕੋਲੇ ਗੱਲ ਆਈ ਅਸੀਂ ਇਹ ਪਹਿਲਾਂ ਗੱਲ ਕੀਤੀ ਜੀ ਇਹਨਾਂ ਦੇ ਆਪਣੇ ਡਾਕਟਰ ਬੋਬੀ ਨੇ ਡਾਕਟਰ ਭਗਵੰਤ ਮਾਨ ਦੇ ਆਪਣੇ ਸੀਐਮ ਦੇ ਪੀਐਸਪੀ ਡਾਕਟਰ ਬੋਬੀ ਨੂੰ ਸਾਰਾ ਕੇਸ ਦੱਸਿਆ ਉਹ ਵੀ ਮੇਰੇ ਕੋਲ ਚੈਟ ਮੌਜੂਦ ਹੈ ਉਹਨਾਂ ਨੇ ਸੀਪੀ ਲੁਧਿਆਣਾ ਦੇ ਨਾਲ ਗੱਲ ਕੀਤੀ ਜਾ ਰਹੀ ਨਜਾਇਜ਼ ਹੋ ਰਹੀ ਹੈ ਵੀ ਇਹਦੇ ਤੇ ਕਾਰਵਾਈ ਕਰੋ ਵੀ ਜਿਹੜੀ ਵੀ ਇਨਕੁਆਰੀ ਕਰਦੀਆਂ ਇਨਕੁਆਰੀ ਕਰਕੇ ਇਹ ਪਰਚਾ ਖਤਮ ਕਰੋ ਕੋਈ ਸੁਣਵਾਈ ਨਹੀਂ ਹੋਈ ਫਿਰ ਉਸ ਤੋਂ ਬਾਅਦ ਅਸੀਂ ਗਏ ਪੰਜਾਬ ਸਟੇਟ ਔਮਨ ਦੀ ਜਿਹੜੀ ਚੇਅਰਮੈਨ ਡਾਕਟਰ ਅਮਨਦੀਪਪੁਰ ਮੋਕੇ ਤੋਂ ਐਮਐਲਏ ਉਹ ਵੀ ਚੈਟ ਮੇਰੇ ਕੋਲ ਮੌਜੂਦ ਹੈ ਉਹਨਾਂ ਨੇ ਵੀ ਪੁਲਿਸ ਕਮਿਸ਼ਨਰ ਤੱਕ ਪਹੁੰਚ ਕੀਤੀ ਕੋਈ ਸੁਣਵਾਈ ਨਹੀਂ ਹੋਈ ਉਸ ਤੋਂ ਬਾਅਦ ਅਸੀਂ ਗਏ ਜੀ ਸਰਦਾਰ ਬਲਤੇਜ ਸਿੰਘ ਪੰਨੂ ਮੇਰੇ ਵੱਡੇ ਵੀਰ ਨੇ ਉਹਨਾਂ ਨੇ ਦੋ ਵਾਰੀ ਪੁਲਿਸ ਨੂੰ ਕਿਹਾ ਕਿ ਯਾਰ ਇਹ ਗਲਤ ਹੋ ਰਿਹਾ ਹੈ ਇਹਦੇ ਤੇ ਕਾਰਵਾਈ ਕਰੋ ਕੋਈ ਸੁਣਵਾਈ ਨਹੀਂ ਹੋਈ ਉਸ ਤੋਂ ਬਾਅਦ ਸਦਾ ਅਸੀਂ ਗਏ ਮਨੀਸ਼ ਸਿਸੋਧਿਆ ਕੋਲ ਉਹਨਾਂ ਨੇ ਵੀ ਦੋ ਵਾਰੀ ਕਹਿ ਲਿਆ ਕੋਈ ਸੁਣਵਾਈ ਨਹੀਂ ਹੋ ਰਹੀ ਮੈਂ ਹੈਰਾਨ ਆ ਯਾਰ ਭਾਈ ਜਿੱਥੇ ਕੋਈ ਕਸੂਰਵਾਰ ਹੈ ਉਹਨੂੰ ਕਸੂਰਵਾਰ ਬਣਾਇਆ ਨਹੀਂ ਜਾ ਰਿਹਾ ਤੇ ਜਿੱਥੇ ਕੋਈ ਵਿਚਾਰਾ ਆਪਣੇ ਇਨਸਾਫ ਲਈ ਗੱਲ ਕਰਦਾ ਉਹਨੂੰ ਬਾਜਤ ਤੋਂ ਬਰੀ ਕੀਤਾ ਜਾ ਰਿਹਾ ਆ ਫੜਿਆ